ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਬਹੁਤ ਹੀ ਆਪਣੇ ਭੈਣ ਭਰਾ ਅਜਿਹੇ ਦੇਖੇ ਆ ਜੋ ਇਹ ਦੱਸਦੇ ਆ ਕਿ ਨਾ ਅਸੀਂ ਸਿਮਰਨ ਕਰਦੇ, ਨਾ ਅਸੀਂ ਗੁਰਬਾਣੀ ਪੜ੍ਹਦੇ, ਨਾ ਹੀ ਅਸੀਂ ਕੋਈ ਪਾਠ ਕਰਦੇ ਹਾਂ, ਪਰ ਫੇਰ ਵੀ ਸਾਡੇ ਅੰਦਰ ਉਹ ਨਿਸ਼ਾਨੀਆਂ ਪ੍ਰਗਟ ਨੇ ਜੋ ਇੱਕ ਨਾਮ ਅਭਿਆਸੀ ਦੇ ਅੰਦਰ ਪ੍ਰਗਟ ਹੁੰਦੀਆਂ। ਜਦੋਂ ਉਹ ਇੱਧਰ ਲੱਗਦਾ ਆ ਤਾਂ ਫਿਰ ਉਹ ਕੀ ਕਰਦਾ ਆ ਕਿ ਨਾ ਤਾਂ ਉਹ ਕਿਸੇ ਗੁਰਮੁਖਾਂ ਦੀ ਸਲਾਹ ਲੈਂਦਾ ਆ। ਕਿਹੜੇ ਗੁਰਮੁਖ? ਜਿਨ੍ਹਾਂ ਦੀ ਅਵਸਥਾ ਬਣੀ ਆ, ਜਿਨ੍ਹਾਂ ਨੇ ਮਾਲਕ ਦੇ ਨਾਲ ਮਿਲਾਪ ਕਰ ਲਿਆ, ਤੇ ਨਾ ਹੀ ਉਹ ਉਹਨਾਂ ਦੀ ਸੰਗਤ ਕਰਦੇ ਆ ਤੇ ਆਪ ਮੁਹਾਰੇ ਹੀ ਕੁਝ ਨਾ ਕੁਝ ਕਰਨਾ ਸ਼ੁਰੂ ਕਰ ਦਿੰਦੇ ਆ। ਕਿਉਂਕਿ ਜਿਵੇਂ ਆਪਾਂ ਬਚਪਨ ਤੋਂ ਇਹ ਸੁਣਿਆ ਹੈ, ਇੰਨੇ ਇੰਨੇ ਪਾਠ ਕਰ ਲਓ, ਇੰਨੀ ਇੰਨੀ ਵਾਰ ਮੂਲ ਮੰਤਰ ਕਰ ਲਓ, ਤਾਂ ਤੁਹਾਨੂੰ ਅਜਿਹਾ ਮਹਿਸੂਸ ਹੋਵੇਗਾ, ਪ੍ਰਕਾਸ਼ ਦਿਸੇਗਾ, ਤੁਹਾਡਾ ਦਸਮ ਦੁਆਰ ਖੁੱਲ੍ਹ ਜਾਵੇਗਾ, ਤੁਹਾਡਾ ਤੀਜਾ ਨੇਤਰ ਖੁੱਲ੍ਹ ਜਾਵੇਗਾ, ਸ਼ਿਵ ਨੇਤਰ ਖੁੱਲ੍ਹ ਜਾਵੇਗਾ, ਤੁਹਾਡੀ ਜੋ ਕੁੰਡਲੀ ਹੈ ਉਹ ਜਾਗਰਣ ਹੋ ਜਾਵੇਗੀ। ਵਾਹਿਗੁਰੂ ਜੀ, ਜੋ ਸਿਮਰਨ ਆਪਾਂ ਘਰਾਂ ਦੇ ਵਿੱਚ ਕਰ ਸਕਦੇ ਹਾਂ, ਪਰ ਜੋ ਉਸ ਤੋਂ ਬਾਅਦ ਧਿਆਨ ਦਾ ਖੇਡ ਸ਼ੁਰੂ ਹੁੰਦਾ ਹੈ, ਉਹ ਕਦੇ ਵੀ ਇਕੱਲਿਆਂ ਨਹੀਂ ਖੇਡਣਾ ਚਾਹੀਦਾ, ਕਿਉਂਕਿ ਅੱਗੇ ਬਹੁਤ ਸਾਰੀਆਂ ਮੁਸ਼ਕਲਾਂ ਆ ਸਕਦੀਆਂ। ਜਿਵੇਂ ਕਿ ਆਪ ਨੂੰ ਪਤਾ ਹੈ ਕਿ ਗੁਰੂ ਸਾਹਿਬ ਜੀ ਆਪਾਂ ਨੂੰ ਦੱਸਦੇ ਆ ਕਿ ਸਾਡਾ ਜੋ ਸਵਾਸਾਂ ਦਾ ਪੌਣ ਦਾ ਸੰਤੁਲਨ ਆ, ਉਹ ਵੀ ਵਿਗੜਿਆ ਹੈ, ਜੋ ਚੰਦ ਤੇ ਸੂਰਜ ਨੇਤਰਾਂ ਦਾ ਬੈਲੈਂਸ ਹੈ, ਉਹ ਵੀ ਵਿਗੜਿਆ ਹੈ। ਜਿਵੇਂ ਜਿਵੇਂ ਆਪਾਂ ਸਿਮਰਨ ਦੀ ਮਿਹਨਤ ਕਰਾਂਗੇ, ਇਹ ਜਿੰਨੇ ਸੰਤੁਲਨ ਵਿਗੜੇ ਹੋਏ ਆ, ਸਹਿਜ ਸੁਭਾਏ ਹੀ ਦੂਰ ਹੁੰਦੇ ਆ, ਸਹਿਜ ਸੁਭਾਏ ਹੀ ਠੀਕ ਹੋ ਜਾਂਦੇ ਆ। ਪਰ ਜਿਵੇਂ ਸਾਡੇ ਮਨ ਦੇ ਵਿੱਚ ਇਹ ਹੁੰਦਾ ਆ ਕਿ ਅਸੀਂ ਵੱਧ ਤੋਂ ਵੱਧ ਸਿਮਰਨ ਕਰੀਏ, ਜਾਗ ਕੇ ਅਸੀਂ ਭਗਤੀ ਕਰੀਏ, ਫਿਰ ਉਹਦੇ ਨਾਲ ਕੀ ਹੁੰਦਾ ਹੈ ਕਿ ਸਰੀਰ ਦਾ ਸੰਤੁਲਨ ਵਿਗੜ ਜਾਂਦਾ। ਜਿਹੜਾ ਇਹ ਸੰਤੁਲਨ ਵਿਗੜਦਾ ਆ, ਇਹਦਾ ਕਹਿੰਦੇ ਡਾਕਟਰਾਂ ਦੇ ਕੋਲ ਵੀ ਕੋਈ ਇਲਾਜ ਨਹੀਂ ਹੈ। ਇਸ ਕਰਕੇ ਵਾਹਿਗੁਰੂ ਜੀ, ਜਦੋਂ ਧਿਆਨ ਦਾ ਵੀ ਖੇਡ ਸ਼ੁਰੂ ਹੁੰਦਾ ਹੈ, ਹੁਣ ਇੱਕ ਆਪਾਂ ਨੂੰ ਕਮੈਂਟ ਆਇਆ ਸੀ ਕਿ ਉਹ ਕਹਿੰਦੇ ਕਿ ਸਾਡੀ ਜੋ ਕੁੰਡਲੀ ਜਾਗਰਣ ਹੈ ਉਹ ਹੋਈ ਹੈ, ਹੁਣ ਅਸੀਂ ਕੀ ਕਰੀਏ? ਵਾਹਿਗੁਰੂ ਜੀ, ਅਜਿਹੀ ਅਵਸਥਾ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ-ਕਿਹੜੀ ਅਵਸਥਾ ਦੇ ਵਿੱਚ ਸਾਨੂੰ ਫਟਾਫਟ ਗੁਰਮੁਖਾਂ ਦੇ ਕੋਲ ਜਾ ਕੇ ਸਲਾਹ ਕਰਨੀ ਚਾਹੀਦੀ, ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ। ਜੇ ਨਾਮ ਸਿਮਰਨ ਕੀਤੇ ਬਿਨਾਂ ਹੀ, ਨਾਮ ਸਿਮਰਨ ਕੀਤੇ ਬਿਨਾਂ, ਗੁਰਬਾਣੀ ਪੜ੍ਹੇ ਤੋਂ ਬਿਨਾਂ ਹੀ ਤੁਹਾਡੇ ਅੰਦਰ ਸ਼ਬਦ ਪ੍ਰਗਟ ਨੇ, ਤਾਂ ਤੁਸੀਂ ਗੁਰਮੁਖਾਂ ਦੇ ਕੋਲ ਜਾਓ। ਬਹੁਤੇ ਜੀਵਾਂ ਨੂੰ ਕੀ ਹੁੰਦਾ ਹੈ ਕਿ ਪ੍ਰਕਾਸ਼ ਵੀ ਦਿਖਾਈ ਦਿੰਦਾ ਹੈ, ਜਾਂ ਕਈ ਵਾਰੀ ਕਈ ਜੀਵਾਂ ਨੂੰ ਨਾ ਐਸ ਏਰੀਏ ਦੇ ਵਿੱਚੋਂ, ਮੱਥੇ ਦੇ ਵਿੱਚੋਂ ਪੂਰਾ ਬ੍ਰਹਿਮੰਡ ਦਿਖਾਈ ਦਿੰਦਾ। ਅਜਿਹੀ ਅਵਸਥਾ ਦੇ ਵਿੱਚ ਵੀ ਜਾ ਕੇ ਗੁਰਮੁਖਾਂ ਦੇ ਨਾਲ ਵਿਚਾਰ ਕਰੋ, ਉਹਨਾਂ ਦੀ ਸੰਗਤ ਕਰਨੀ ਸ਼ੁਰੂ ਕਰੋ। ਇਹ ਨਿਸ਼ਾਨੀਆਂ ਤਾਂ ਚੰਗੀਆਂ ਨੇ, ਪਰ ਜਦੋਂ ਅਸੀਂ ਆਪ ਮੁਹਾਰੇ ਫਿਰ ਟਰਾਈ ਕਰਦੇ ਹਾਂ, ਫਿਰ ਸਾਨੂੰ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਬਹੁਤੇ ਜੀਵਾਂ ਨੇ ਕੁੰਡਲੀ ਜਾਗਰਣ ਬਾਰੇ ਸੁਣਿਆ ਹੁੰਦਾ, ਨਾਮ ਬਾਰੇ ਨਹੀਂ ਸੁਣਿਆ ਹੁੰਦਾ, ਜਾਪ ਬਾਰੇ ਨਹੀਂ ਸੁਣਿਆ ਹੁੰਦਾ। ਉਹ ਜਿਉਂ ਹੀ ਧਿਆਨ ਦੇ ਵਿੱਚ ਬੈਠਦੇ ਆ, ਕੁੰਡਲੀ ਜਾਗਰਣ ਉੱਪਰ ਆ ਕੇ ਗੁਰਮੁਖ ਪਿਆਰੇ ਦੱਸਦੇ ਆ, ਸੰਗਤ ਖੁਦ ਦੱਸਦੀ ਆ ਕਿ ਜੋ ਉਹਨਾਂ ਦੀ ਕੁੰਡਲੀ ਜਾਗਰਣ ਇੱਥੇ ਆ ਕੇ ਮੱਥੇ ਦੇ ਵਿੱਚ ਪਿੱਛੇ ਜਾਂਦੀ, ਕਦੀ ਕਿਤੇ ਜਾਂਦੀ, ਕਦੀ ਕਿਤੇ ਜਾਂਦੀ ਹੈ, ਉਹਨਾਂ ਨੂੰ ਬਹੁਤ ਸਾਰੀਆਂ ਤਕਲੀਫਾਂ ਆਉਂਦੀਆਂ। ਇਹਨਾਂ ਤਕਲੀਫਾਂ ਤੋਂ ਬਚਣ ਵਾਸਤੇ ਆਪਾਂ ਗੁਰਮੁਖਾਂ ਦੀ ਸੰਗਤ ਜ਼ਰੂਰ ਕਰਨੀ ਆ। ਆਪ ਮੁਹਾਰੇ ਅਸੀਂ ਕੁਝ ਵੀ ਟਰਾਈ ਨਹੀਂ ਕਰਨਾ ਕਿ ਅੱਜ ਅਸੀਂ ਆਹ ਟਰਾਈ ਕਰ ਲਈਏ। ਪਹਿਲਾਂ ਗੁਰਮੁਖਾਂ ਦੇ ਨਾਲ ਜਾ ਕੇ ਸਲਾਹ ਕਰਨੀ ਆ। ਗੁਰਮੁਖ ਪਿਆਰੇ ਕੀ ਕਰਦੇ ਆ ਕਿ ਜਦੋਂ ਕੋਈ ਵੀ ਨਾਮ ਅਭਿਆਸੀ ਉਹਨਾਂ ਦੇ ਕੋਲ ਜਾਂਦਾ ਆ, ਵਿਰਾਗੀ ਜੀਵ ਜਾਂਦਾ ਆ, ਤਾਂ ਗੁਰਮੁਖ ਪਿਆਰੇ ਵੇਖਦੇ ਨੇ ਕਿ ਇਹ ਕਿਸ ਅਵਸਥਾ ਤੇ ਹੈ। ਜਿਸ ਅਵਸਥਾ ਤੇ ਉਹ ਜੀਵ ਹੁੰਦਾ ਹੈ, ਉਸੇ ਮੁਤਾਬਕ ਉਹਨਾਂ ਨੂੰ ਸਿਮਰਨ ਅਭਿਆਸ ਦੇ ਬਾਰੇ ਜਾਂ ਉਸ ਤੋਂ ਅੱਗੇ ਬਾਰੇ ਦੀਆਂ ਗੱਲਾਂ ਦੱਸੀਆਂ ਜਾਂਦੀਆਂ। ਸੋ ਵਾਹਿਗੁਰੂ ਜੀ, ਸਾਡਾ ਕੋਈ ਕਿਸੇ ਵੀ ਗੱਲੋਂ ਨੁਕਸਾਨ ਨਾ ਹੋ ਜਾਵੇ ਤਾਂ ਅਸੀਂ ਗੁਰਮੁਖਾਂ ਦੀ ਸੰਗਤ ਜ਼ਰੂਰ ਕਰਨੀ ਆ। ਆਪ ਜੀ ਨੂੰ ਆਪ ਦੇ ਇਲਾਕੇ ਦੇ ਵਿੱਚ ਕਿਤੇ ਵੀ ਸੱਚ ਦੀ ਸੰਗਤ ਮਿਲਦੀ ਹੈ ਤਾਂ ਫਟਾਫਟ ਜਾ ਕੇ ਆਪਾਂ ਸੰਗਤ ਨੂੰ ਜੁਆਇਨ ਕਰਨਾ ਹੈ, ਕਿਉਂਕਿ ਮਹਾਰਾਜ ਵੀ ਆਪਾਂ ਨੂੰ ਗੁਰਬਾਣੀ ਦੇ ਵਿੱਚ ਉਪਦੇਸ਼ ਕਰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਇਹ ਤੁਹਾਨੂੰ ਵਾਰੀ ਮਿਲੀ ਹੈ ਪਰਮਾਤਮਾ ਨੂੰ ਮਿਲਣ ਦੀ, ਫਿਰ ਇਹ ਵਾਰੀ ਜੋ ਸਾਨੂੰ ਮਿਲੀ ਹੈ ਸਾਡੇ ਹੱਥੋਂ ਖੁੰਝ ਨਾ ਜਾਵੇ। ਇਸ ਵਾਸਤੇ ਕਹਿੰਦੇ ਸਾਧ ਸੰਗਤ, ਅਸੀਂ ਸਾਧਾਂ ਦੀ ਜਾ ਕੇ ਸੰਗਤ ਕਰਨੀ ਆ ਜੋ ਸੱਚ ਦਾ ਪ੍ਰਚਾਰ ਕਰਦੇ ਆ। ਉਸ ਸੰਗਤ ਦੇ ਵਿੱਚ ਜਾ ਕੇ ਕੇਵਲ ਇੱਕ ਨਾਮ ਜਪਣਾ ਆ। ਉਹ ਨਾਮ ਜਪਣ ਦੇ ਨਾਲ ਫਿਰ ਸਾਡਾ ਅਧਿਆਤਮਿਕ ਜੋ ਮਾਰਗ ਆ ਉਹ ਸ਼ੁਰੂ ਹੋ ਜਾਂਦਾ ਹੈ। ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵਿਚਾਰ ਵਧੀਆ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।